Bhagwant Maan ਨੂੰ ਹਸਪਤਾਲ ਤੋਂ ਛੁੱਟੀ ਮਿਲਣ ਤੋਂ ਬਾਅਦ ਅਗਲੇ ਦਿਨ ਉਹਨਾਂ ਨੇ ਇੱਕ ਉੱਚ ਪੱਧਰੀ ਬੈਠਕ ਕੀਤੀ, ਜਿਸ ਦੇ ਵਿੱਚ ਵੱਖ-ਵੱਖ ਮਹਿਕਮਿਆਂ ਦੇ ਸਕੱਤਰ, ਮੁੱਖ ਸਕੱਤਰ ਅਤੇ ਡਿਪਟੀ ਕਮਿਸ਼ਨਰ ਮੌਜੂਦ ਰਹੇ। ਬੈਠਕ ਤੋਂ ਬਾਅਦ ਹੜ੍ਹ ਮਾਰੇ ਲੋਕਾਂ ਲਈ ਕੁਝ ਐਲਾਨ ਸੀਐਮ ਮਾਨ ਵੱਲੋਂ ਕੀਤੇ ਗਏ, ਜਿਨ੍ਹਾਂ ਵਿੱਚੋਂ ਸਭ ਤੋਂ ਅਹਿਮ ਐਲਾਨ ਉਹਨਾਂ ਨੇ ਇਹ ਕੀਤਾ ਕਿ ਮੁਆਵਜ਼ਾ ਕਦੋਂ ਤੱਕ ਦਿੱਤਾ ਜਾਵੇਗਾ, ਇਹ ਸਮਾਂ ਦੱਸ ਦਿੱਤਾ ਸੀਐਮ ਮਾਨ ਨੇ। ਪੰਤਾਲੀ ਦਿਨਾਂ ਦੇ ਵਿੱਚ ਵਿੱਚ ਸਪੈਸ਼ਲ ਗਰਦਾਵਰੀ ਕਰਵਾ ਕੇ ਚੈੱਕ ਤਿਆਰ ਕਰਕੇ ਵੰਡ ਦਿੱਤੇ ਜਾਣਗੇ। ਪੰਤਾਲੀ ਦਿਨਾਂ ਦੇ ਵਿੱਚ ਮੁਆਵਜ਼ਾ ਦੇ ਦਿੱਤਾ ਜਾਵੇਗਾ। ਸ਼ੁਰੂਆਤ ਤੀਹ ਦਿਨਾਂ ਦੇ ਵਿੱਚ ਵਿੱਚ ਪੈਸੇ ਵੰਡਣ ਦੀ ਕਰ ਦਿੱਤੀ ਜਾਵੇਗੀ। ਦੀਵਾਲੀ ਤੇ ਚੈੱਕ ਵੰਡਣ ਦਾ ਕੰਮ ਮੈਂ ਆਪਣੇ ਹੱਥੀਂ ਕਰਾਂਗਾ, ਇਹ ਸੀਐਮ ਮਾਨ ਨੇ ਕਿਹਾ। ਮੁੱਖ ਮੰਤਰੀ ਨੇ ਇਹ ਵੀ ਐਲਾਨ ਕੀਤਾ ਕਿ ਜਿਨ੍ਹਾਂ ਘਰਾਂ ਦਾ ਹੜ੍ਹਾਂ ਦੇ ਕਰਕੇ ਨੁਕਸਾਨ ਹੋਇਆ ਏ, ਕਾਨੂੰਨ ਮੁਤਾਬਕ ਅਸੀਂ ਅਠਾਹਠ ਸੌ ਰੁਪਏ ਦੇ ਸਕਦੇ ਹਾਂ, ਪਰ ਪੰਜਾਬ ਸਰਕਾਰ ਵੱਲੋਂ ਆਪ ਪੈਸੇ ਪਾ ਕੇ ਘਰਾਂ ਦੇ ਨੁਕਸਾਨ ਦਾ ਚਾਲੀ ਹਜ਼ਾਰ ਰੁਪਏ ਦਿੱਤਾ ਜਾਵੇਗਾ ਅਤੇ ਜੋ ਨਿਰੀਖਣ ਕਰਨ ਦੇ ਨਿਯਮ ਨੇ ਉਹਨਾਂ ਦੇ ਵਿੱਚ ਵੀ ਛੋਟ ਦੇਵਾਂਗੇ। ਸੀਐਮ ਮਾਨ ਨੇ ਕਿਹਾ ਕਿ ਨਿਯਮ ਆਖਦੇ ਨੇ ਜਿਸ ਦਾ ਘਰ ਢਹਿ ਗਿਆ ਉਸ ਨੂੰ ਹੀ ਸੌ ਫੀਸਦੀ ਨੁਕਸਾਨ ਮੰਨਿਆ ਜਾਵੇਗਾ, ਪਰ ਜਿਨ੍ਹਾਂ ਦੀ ਛੱਤ ਚੋਂਦੀ ਹੋਈ ਉਹਨਾਂ ਨੂੰ ਵੀ ਸੌ ਫੀਸਦੀ ਨੁਕਸਾਨ ਮੰਨ ਕੇ ਚਾਲੀ ਹਜ਼ਾਰ ਰੁਪਏ ਘੱਟੋ ਘੱਟ ਦੇਵਾਂਗੇ। ਉਹਨਾਂ ਨੇ ਐਲਾਨ ਕੀਤਾ ਕਿ ਗਾਂ ਅਤੇ ਮੱਝ ਦੇ ਮੁਆਵਜ਼ੇ ਦੇ ਤੌਰ ਤੇ ਸੈਂਤੀ ਹਜ਼ਾਰ ਪੰਜ ਸੌ ਰੁਪਏ ਦੇਵਾਂਗੇ। ਹੁਣ ਤੱਕ ਪਚਵੰਜਾ ਮੌਤਾਂ ਹੋ ਚੁੱਕੀਆਂ ਨੇ, ਜਿਨ੍ਹਾਂ ਵਿੱਚੋਂ ਹੁਣ ਤੱਕ ਪਚਵੰਜਾ ਮੌਤਾਂ ਹੋ ਚੁੱਕੀਆਂ ਨੇ, ਜਿਨ੍ਹਾਂ ਵਿੱਚੋਂ ਬਿਆਲੀ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਸਰਕਾਰ ਦੇ ਵੱਲੋਂ ਦਿੱਤਾ ਵੀ ਜਾ ਚੁੱਕਾ ਹੈ ਅਤੇ ਬਾਕੀਆਂ ਨੂੰ ਵੀ ਛੇਤੀ ਹੀ ਦੇਵਾਂਗੇ। ਇਸ ਤੋਂ ਇਲਾਵਾ ਮੈਡੀਕਲ ਕੈਂਪ ਪਿੰਡਾਂ ਵਿੱਚ ਲਾ ਦਿੱਤੇ ਗਏ ਨੇ। ਜੇਕਰ ਖੇਤਾਂ ਦੇ ਵਿੱਚੋਂ ਰੇਤਾ ਮਿੱਟੀ ਕੱਢਣ ਦੇ ਲਈ ਕਿਸਾਨ ਦੇ ਕੋਲ ਕੋਈ ਸਾਧਨ ਨਹੀਂ ਹੈ ਤਾਂ ਸਰਕਾਰ ਦੇ ਵੱਲੋਂ ਜੇਸੀਬੀ ਦਿੱਤੀ ਜਾਵੇਗੀ। ਡਿਪਟੀ ਕਮਿਸ਼ਨਰਾਂ ਨੂੰ ਅਸੀਂ ਜੇਸੀਬੀ ਖਰੀਦ ਕੇ ਦੇ ਦੇਵਾਂਗੇ। ਜਿਹੜੇ ਕਿਸਾਨ ਸਰਕਾਰ ਵੱਲੋਂ ਜੇਸੀਬੀ ਲੈਣਾ ਚਾਹੁੰਦੇ ਨੇ, ਇਹ ਡੀਸੀ ਦੇ ਕੋਲ ਜਾਵੇ ਅਤੇ ਜੇਸੀਬੀ ਲੈ ਲਵੇ ਅਤੇ ਆਪਣੇ ਖੇਤ ਦੇ ਵਿੱਚੋਂ ਰੇਤਾ ਮਿੱਟੀ ਕੱਢ ਕੇ ਉਹ ਜੇਸੀਬੀ ਨੂੰ ਵੇਚ ਸਕਦੇ ਨੇ। ਇਸ ਤੋਂ ਇਲਾਵਾ ਸੀਐਮ ਮਾਨ ਨੇ ਇਹ ਵੀ ਐਲਾਨ ਕੀਤਾ ਕਿ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਮਿਲਣ ਦਾ ਸਮਾਂ ਮੰਗਣ ਜਾ ਰਿਹਾ ਹਾਂ ਤਾਂ ਜੋ ਹੜ੍ਹਾਂ ਵਿੱਚ ਹੋਏ ਨੁਕਸਾਨ ਬਾਰੇ ਜਾਣਕਾਰੀ ਉਹਨਾਂ ਨੂੰ ਦੇ ਸਕਾਂ ਅਤੇ ਮੁਆਵਜ਼ਾ ਲੈ ਸਕਾਂ। ਉਹਨਾਂ ਨੇ ਕਿਹਾ ਕਿ ਆਪ ਠੀਕ ਨਹੀਂ ਸੀ, ਇਸ ਕਰਕੇ ਹੁਣ ਉਹਨਾਂ ਨੇ ਕਿਹਾ ਕਿ ਮੈਂ ਆਪ ਠੀਕ ਨਹੀਂ ਸੀ, ਇਸ ਕਰਕੇ ਹੁਣ ਆਪ ਮਿਲ ਕੇ ਉਹਨਾਂ ਤੋਂ ਮੁਆਵਜ਼ੇ ਸੰਬੰਧੀ ਗੱਲਬਾਤ ਕਰਾਂਗਾ।